ਦੀਨਾਨਗਰ ਥਾਣੇ ਦੀ ਪੁਲਿਸ ਨੇ ਪੰਜਾਬ ਪੁਲਿਸ ਦੇ ਮੁਲਾਜ਼ਮ ਅਤੇ ਇੱਕ ਗੁੱਜਰ ਸਮੁਦਾਏ ਦੇ ਵਿਅਕਤੀ ਨੂੰ ਨਾਕੇ ਦੌਰਾਨ 250 ਗ੍ਰਾਮ ਦੇ ਕਰੀਬ ਹੈਰੋਇਨ ਤੇ 1.5 ਲੱਖ ਰੁਪਏ ਦੀ ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ। ਗ੍ਰਿਫਤਾਰ ਪੁਲਿਸ ਮੁਲਾਜ਼ਮ ਕੁਝ ਦਿਨ ਪਹਿਲਾਂ ਹੀ ਭਾਜਪਾ ਦੇ ਸੂਬਾ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਦੀ ਸੁਰੱਖਿਆ ਵਿੱਚ तैनात ਸੀ। ਅਲੈਡੀ ਯੋਧ ਨਸ਼ਾ ਵਿਰੁੱਧ ਚੱਲਿਆ ਆ ਉਸ ਕੜੀ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ਾਂ ਅਨੁਸਾਰਕ ਅੱਜ ਰਾਤ ਕਰੀਬ 2 ਵਜੇ ਸਾਡੇ ਚੌਂਕੀ ਇਨਚਾਰਜ ਬਰੀਾਰ ਸਾਡੇ ਐਸਐਸਓ ਸਾਹਿਬ ਸਬ ਇਨਸਪੈਕਟਰ ਸਾਹਿਲ ਪਠਾਨੀਆਂ ਇਹਨਾਂ ਨੇ ਨਾਕਾ ਲਗਾਇਆ ਹੋਇਆ ਸੀ ਬਰੀਾਰ ਦੇ ਨੇੜੇ ਉਹਦੇ ਚੈਕਿੰਗ ਦੌਰਾਨ ਜਿਹੜੀ ਇੱਕ ਕਾਰ ਹੈ ਜਿਹਦਾ ਨੰਬਰ ਹੈਗਾ ਪੀਵੀ ਪੀਵੀ 35 ਏਕੇ 5305 ਸਵਿਫਟ ਕਾਰ ਸੀ ਵਾਈਟ ਇਹਨੂੰ ਜਦ ਰੋਕਿਆ ਹੈ ਚੈਕਿੰਗ ਦੌਰਾਨ ਇਹਦੇ ਕੋਲੋਂ 200 ਰੁਪਏ ਇਸ ਗੱਡੀ ਵਿੱਚੋਂ ਦੋ ਜਿਹੜੇ ਅਣਪਛਾਤੇ ਬੰਦੇ ਸੀ ਉਹਨਾਂ ਦੀ ਜਦੋਂ ਪਛਾਣ ਕੀਤੀ ਤਾਂ ਉਹ ਆਸ਼ਮਦੀਨ ਹੈ ਇਹ ਪੰਡੋਰੀ ਪਿੰਡ ਪੈਂਦਾ ਕਟੂਏ ਦਾ ਉਥੋਂ ਦਾ ਰਹਿਣ ਵਾਲਾ ਤੇ ਦੂਜਾ ਅਬੇਜੀਤ ਸਿੰਘ ਅਬੇਜੀਤ son of ਅਸ਼wini ਕੁਮਾਰ ਪਿੰਡ ਜਨੇਾਲ ਹੈ ਇਹ ਥਾਣਾ ਨਰੋੜ ਜਮਲ ਸਿੰਘ ਦਾ ਉਹਨਾਂ ਨੂੰ ਆਪਾਂ ਰਾਉਂਡ ਅਪ ਕੀਤਾ ਸਰਚ ਦੌਰਾਨ ਉਹਨਾਂ પાસે ਜਿਹੜੀ 260 262 ਗ੍ਰਾਮ ਹੀਰਨ ਔਰ 1.5 ਲੱਖ ਰੁਪਿਆ ਜਿਹੜਾ ਉਹਨਾਂ ਦਾ ਨੰਦਰਾ ਕਮਣੀ ਮਿਲਿਆ ਸੋ ਇਹਨਾਂ ਦੇ ਖਿਲਾਫ ਆਪਾਂ ਐਨਡੀਪੀਐਸ ਐਕਟ ਦੇ ਸਾਰਾ 21C 27A ਤਹਿ ਪਰਚਾ थाना दीनानगर ਵਿੱਚ ਦਰਜ ਕਰ ਲਿਆ ਔਰ ਫਰਦਰ ਇਨਵੈਸਟੀਗੇਸ਼ਨ ਜਿਹੜੀ ਉਹ ਕੀਤੀ ਜਾ ਰਹੀ ਹੈ ਆ ਤਾਂ ਕਿ ਉਹਨਾਂ ਦਾ ਬੈਕਵਰਡ ਲਿੰਕ ਆਪਾਂ ਟਰੇਸ ਕਰ ਰਹੇ ਹਾਂ ਔਰ ਮੋਸਟਲੀ ਆਪਾਂ ਡਵੈਲਪ ਕਰ ਲਿਆ ਲੇਟਰਨ ਉਹਨਾਂ ਦੇ ਵੀ ਰੇਡ ਕੀਤੇ ਜਾ ਰਿਹਾ ਸੋ ਇਸ ਮੁਕਦਮੇ ਦੀ ਡੇਂਗਾਈ ਨਾਲ ਤਫਤੀਸ਼ ਕੀਤੀ ਜਾ ਰਹੀ ਹੈ ਤੁਹਾਡਾ ਆਸ਼ਮਦੀਨ ਹੈ ਇਹ ਗੁਜਰਪੁਰਾ ਦੀ ਨਾਲ ਸੰਬੰਧ ਰੱਖਦਾ ਇਹਦੇ ਖਿਲਾਫ ਪਹਿਲਾਂ ਐਨਡੀਪੀਐਸ ਐਕਟ ਦੇ ਮੁਕਦਮੇ ਤੇ ਨਹੀਂ ਆ ਬਟ 307 ਤੇ 325 26 ਦੇ ਇਹਨਾਂ ਦੇ ਖਲਾਫ ਪਰਚੇ ਦਰਜਾ ਕਟੂਏ ਥਾਣੇ ਦੇ ਜਿਹੜਾ ਅਬੇਜੀਤ ਹੈ ਮੁੰਡਾ ਇਹ ਪੰਜਾਬ ਪੁਲਿਸ ਦੀ 4th IRB ਦਾ ਮਲਾਜਮ ਹੈਗਾ ਇਹ ਦਾ ਪਿੰਡ ਜਨਿਆਲ ਹੈ ਔਰ ਇਹ ਕੁਝ ਦਿਨਾਂ ਤੋਂ ਆਦੀ ਹੋ ਗਿਆ ਇਸ ਨਸ਼ਾ ਅਡਿਕਟ ਦਾ ਸੋ ਇਹਦੇ ਨਾਲ ਇਹਦਾ ਯਾਰ ਬਣ ਗਿਆ ਆਸ਼ਮਦੀਨ ਦਾ ਤੋਂ ਇਹਦੇ ਨਾਲ ਹੀ ਉਸ ਦਿਨ ਦਾ ਜਿਹੜਾ ਚਲਿਆ ਫਿਰੰਡਿਆ ਸੀ ਬੇਸਿਕਲੀ ਇਹ ਸ਼੍ਰੀ ਅਸ਼wini ਸ਼ਰਮਾ ਜਿਹੜੇ ਬੀਜੇਪੀ ਦੇ ਐਮਐਲਏ ਸਾਹਿਬ ਨੇ ਔਰ ਪੰਜਾਬ ਸਟੇਟ ਪ੍ਰੈਜ਼ੀਡੈਂਟ ਦਾ ਹੈ ਬੀਜੇਪੀ ਦੇ ਉਹਨਾਂ ਨਾਲ ਕੁਝ ਦਿਨ ਪਹਿਲਾਂ 30 ਤਰੀਕ ਨੂੰ ਜਿਹੜਾ ਹੈ ਉੱਥੇ ਪੋਸਟ ਹੋਇਆ ਸੀ ਪਹਿਲਾਂ ਏਆਰਪੀਸੀ ਸੀਗਾ ਚਲੰਦਰ ਔਰ ਕੱਲੇ ਕੋਈ ਬਹਾਨਾ ਮਾਰ ਕੇ ਉੱਥੋਂ ਨਿਕਲਿਆ ਛੁੱਟੀ ਲੈ ਕੇ ਸੋ ਇਹ ਉਹਨਾਂ ਦੀ ਇਨਵੋਲਵਮੈਂਟ ਜਿਹੜੀ ਹੈ ਕਿੰਨੀ ਇਨਵੋਲਵਮੈਂਟ ਹੈ ਕੀ ਸਪੋਰਟ ਕਰਦਾ ਸੀ ਉਹਦੀ ਵੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਦੇਖੋ ਇਸ ਜਿਹੜਾ ਇਹ ਨਸ਼ਾ ਇੱਕ ਬੜੀ ਇਕ ਪਾਜਕਰ ਬਣ ਚੁੱਕਾ ਔਰ ਆਪਾਂ ਜਿਹੜੇ ਮੁਲਾਜ਼ਮਾਂ ਨੂੰ ਇਸ ਬਾਰੇ ਦੱਸਦੇ ਰਹਿੰਨੇ ਆ ਔਰ ਕੋਈ ਨਾ ਕੋਈ ਕਿਸੇ ਵਰੀ ਕੋਈ ਇਸ ਨਸ਼ੇ ਦੇ ਦਲਦਲ ਤੋਂ ਫਸ ਜਾਂਦਾ ਸੋ ਆਪਾਂ ਇਹਨਾਂ ਨੂੰ ਵੀ ਇਸ ਦਲਦਲ ਤੋਂ ਕੱਢਣ ਦੀ ਕੋਸ਼ਿਸ਼ ਕਰਾਂਗੇ ਤੇ ਵਾਏ ਵਾਏ ਆਪਾਂ ਮੁਲਾਜ਼ਮਾਂ ਨੂੰ ਬਰੀਫ ਕਰਦੇ ਰਹਿੰਨੇ ਆ ਇਸ ਬਾਰੇ ਤੇ ਉਹ ਗੱਲ ਇਸ ਬਾਰੇ ਸਾਡੇ ਜਿਹੜੇ ਪੁਲਿਸ ਮੁਲਾਜ਼ਮਾਂ ਨੂੰ ਜਾਣਦੇ ਨਸ਼ੇ ਦਾ ਕੀ ਸਾਈਡ ਇਫੈਕਟਸ ਨੇ ਬਟ ਫਿਰ ਵੀ ਕਦੇ ਇਦਾਂ ਦਾ ਕੁਝ ਜਿਹੜਾ ਕਾਲ ਬੈਕਸ਼ੀਪ ਹੈ ਬਲੈਕਸ਼ੀਪ ਹੈ ਉਹ ਆ ਜਾਂਦੀ ਹੈ ਕੀ ਹੈ ਵਿਸ਼ੇਸ਼ ਰਿਪੋਰਟ ਪੱਤਰਕਾਰ ਲਪ੍ਰੀਤ ਸਿੰਘ ਦੀ ਖਾਸ ਰਿਪੋਰਟ